ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ ਹੜ੍ਹ ਵਾਲੇ ਸਥਿਤੀ ਜਿਹੜੀ ਦੁਬਾਰਾ ਬਣਦੀ ਜਾ ਰਹੀ ਹੈ। ਪਾਣੀ ਕੱਲ੍ਹ ਪਿੰਡ ਭਨਾਮ ਦੇ ਵਿੱਚ ਵੀ ਆ ਚੁੱਕਿਆ ਹੈ ਤੇ ਕੱਲ੍ਹ ਆਪਾਂ ਨੇ ਘੋਨੇਵਾਲ ਪਿੰਡ ਦੀ ਵੀ ਗੱਲ ਸਾਂਝੀ ਕੀਤੀ ਸੀ। ਤੇ ਹੁਣ ਬੇਨਤੀ ਤੁਹਾਨੂੰ ਪਹਿਲਾਂ ਇਹ ਕਰਦਾ ਵੀ ਜਿੰਨੇ ਵੀ ਦਰਿਆਵਾਂ ਦੇ ਨੇੜੇ ਨੇੜੇ, ਬਿਆਸ, ਰਾਵੀ ਤੇ ਸਤਲੁਜ ਦੇ ਨੇੜੇ ਪਿੰਡ ਨੇ, ਉਹ ਆਪਣੇ ਖਿਆਲ ਜ਼ਰੂਰ ਕਰਨ, ਧਿਆਨ ਦੇਣ ਤੇ ਸੇਫ ਜਗ੍ਹਾ ਤੇ ਜਾਣ, ਕਿਉਂਕਿ ਪਾਣੀ ਪੌਂਗ ਡੈਮ, ਰਣਜੀਤ ਡੈਮ ਤੇ ਭਾਖੜਾ ਡੈਮ ਤਿੰਨਾਂ ਦੇ ਵਿੱਚੋਂ ਛੱਡਿਆ ਗਿਆ। ਤੇ ਆਹ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਦੇਖੋ ਪਾਣੀ ਪਿੰਡ ਦੇ ਵਿੱਚ ਕਿਵੇਂ ਮਾਰ ਕਰਦਾ ਵੜ ਰਿਹਾ ਹੈ ਤੇ ਲੋਕਾਂ ਦਾ ਹਾਲ ਬਹੁਤ ਬੁਰਾ ਹੋ ਰਿਹਾ ਹੈ। ਤੇ ਇਹ ਨਾ ਹੋਵੇ ਕਿ ਜਿਵੇਂ ਪਹਿਲਾਂ ਨੁਕਸਾਨ ਜ਼ਿਆਦਾ ਹੋਇਆ ਸੀ, ਹੁਣ ਵੀ ਹੋਵੇ। ਤੇ ਆਪਣਾ ਬਚਾਅ ਥੋੜ੍ਹਾ ਜਿਹਾ ਹੁਣ ਜ਼ਰੂਰ ਕਰਨ ਦਾ ਯਤਨ ਕਰਿਓ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਫਾਲੋ ਕਰ ਲਿਓ, ਹੋਰ ਜਾਣਕਾਰੀ ਦੇ ਲਈ YouTube ਤੇ ਸਬਸਕ੍ਰਾਈਬ ਕਰ ਲਿਓ। ਆਹ ਦੇਖੋ ਵੀਡੀਓ।
ਪਿੰਡ ਭਨਾਮ, ਅੱਜ 4 ਤਰੀਕ, ਦੇਖੋ ਪਾਣੀ ਹੈ ਦੁਬਾਰਾ ਫੇਰ ਵੱਧ ਗਿਆ ਤੇ ਜਿਹੜਾ ਪਾਣੀ ਹੈ, ਸਪੀਡ ਜਿਹੜੀ ਪਾਣੀ ਦੀ ਬਹੁਤ ਹੈ ਤੇ ਹੁਣ ਲੱਗਿਆ ਲੋਕਾਂ ਦੇ ਇੱਧਰ ਘਰਾਂ 'ਚ ਵੜਨ। ਆ ਦੇਖੋ ਪਿੱਛੇ ਹੈ, ਕਈ ਘਰ ਆਏ ਆ ਪਾਣੀ 'ਚ। ਹੁਣ ਅੱਗੇ ਜਾਇਆ ਨਹੀਂ ਜਾਣਾ ਕਿਉਂਕਿ ਪਾਣੀ ਦੀ ਸਪੀਡ ਜ਼ਿਆਦਾ ਹੈ, ਪੈਰ ਚੱਕ ਹੁੰਦੇ। ਉਹ ਦੇਖੋ ਸਾਹਮਣੇ ਘਰ ਦੇ ਵਿੱਚ ਪਾਣੀ ਹੈ ਜਿਹੜਾ, ਉਹ ਘਰ ਦੇ ਅੰਦਰ ਤੇ ਨਿਕਲ ਰਿਹਾ ਪਾਣੀ। ਪਾਣੀ ਜਿਹੜਾ ਵਧ ਗਿਆ ਬਹੁਤ।